ਫਗਵਾੜਾ ਵਿਖੇ ਇੱਕ ਵਿਅਕਤੀ ਨੇ ਹਦੀਆਬਾਦ ਵਿਖੇ ਸਥਿਤ ਮੇਜਰ ਰਣਦੇਵ ਫਿਲਿੰਗ ਸਟੇਸ਼ਨ ਉੱਪਰ ਗੱਡੀਆਂ ਵਿੱਚ ਘਟੀਆ ਤੇਲ ਪਾਉਣ ਦੇ ਗੰਭੀਰ ਦੋਸ਼ ਲਗਾਏ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਗੱਡੀ ਚਾਲਕ ਨੇ ਦੱਸਿਆ ਕਿ ਰਾਤ ਉਸ ਨੇ ਆਪਣੀ ਗੱਡੀ ਵਿੱਚ ਇਸ ਪੈਟਰੋਲ ਪੰਪ ਤੋਂ ਪੰਜ ਸੌ ਰੁਪਏ ਦਾ ਡੀਜ਼ਲ ਪਵਾਇਆ ਸੀ ਤੇ ਜਦੋਂ ਤੇਲ ਪਵਾਉਣ ਤੋਂ ਬਾਅਦ ਸਵੇਰੇ ਗੱਡੀ ਸਟਾਰਟ ਕਰਨ ਦੀ ਕੋਸ਼ਿਸ਼ ਕੀਤੀ ਤਾਂ ਗੱਡੀ ਸਟਾਰਟ ਨਹੀਂ ਹੋਈ, ਜਿਸ ਤੋਂ ਬਾਅਦ ਜਦੋਂ ਉਸ ਨੇ ਆਪਣੀ ਗੱਡੀ ਮਕੈਨਿਕ ਨੂੰ ਦਿਖਾਈ ਤਾਂ ਗੱਡੀ ਦੀ ਟੈਂਕੀ ਵਿੱਚੋਂ ਡੀਜ਼ਲ ਵਿੱਚੋਂ ਪਾਣੀ ਮਿਲਿਆ ਹੋਇਆ ਮਿਲਿਆ, ਜਿਸ ਕਾਰਨ ਉਸ ਦੀ ਗੱਡੀ ਉੱਪਰ ਸੱਤ ਹਜ਼ਾਰ ਰੁਪਏ ਦਾ ਖਰਚਾ ਆ ਗਿਆ। ਉਸ ਨੇ ਪੰਪ ਦੇ ਮਾਲਕ ਪਾਸੋਂ ਮੰਗ ਕੀਤੀ ਕਿ ਉਸ ਦੇ ਹੋਏ ਨੁਕਸਾਨ ਦੀ ਭਰਪਾਈ ਕੀਤੀ ਜਾਵੇ।
ਤਾਂ ਰਾਤੀ ਭਾਜੀ ਮੈਂ ਤੇਲ ਪਵਾਇਆ ਪੰਪ ਤੋਂ ਅਤੇ ਤੇਲ ਪਵਾ ਕੇ ਮੈਂ ਘਰ ਚਲੇ ਗਿਆ। ਜਦੋਂ ਮੈਂ ਗੱਡੀ ਸਵੇਰੇ ਸਟਾਰਟ ਕੀਤੀ ਤਾਂ ਗੱਡੀ ਸਟਾਰਟ ਨਹੀਂ ਹੋਈ।
ਕਿਹੜੀ ਗੱਡੀ ਆ ਭਾਜੀ?
ਮਹਿੰਦਰਾ ਸੁਪਰੋ।
ਕੀ?
ਤੇ ਕਿੰਨੇ ਦਾ ਕਿੰਨੇ ਦਾ ਤੇਲ ਪਵਾਇਆ ਤੁਸੀਂ?
ਫਿਰ ਮੈਂ ਲੈ ਤੇਲ ਪਾਇਆ ਭਾਜੀ ਮੈਂ ਪੰਜ ਸੌ ਰੁਪਏ ਦਾ।
ਠੀਕ ਆ, ਤੇ ਸਟਾਰਟ ਨਾ ਹੋਣ ਦੀ ਵਜ੍ਹਾ ਪੰਪ ਦਾ ਕੀ ਮਸਲਾ?
ਭਾਈ ਫਿਰ ਫਿਰ ਜਦੋਂ ਮੈਂ ਉੱਥੇ ਖੜ੍ਹੀ ਕਰਤੀ ਗੱਡੀ ਅਤੇ ਫਿਰ ਮਿਸਤਰੀ ਲੈ ਕੇ ਆਇਆ ਤਾਂ ਫਿਰ ਉਹਨੇ ਪੰਪ ਖੋਲ੍ਹਿਆ ਤਾਂ ਉਹਦੇ ਵਿੱਚ ਪਾਣੀ ਸੀ।
ਹਾਂਜੀ।
ਪਾਣੀ ਕੱਢਿਆ ਉਹਨੇ।
ਪਾਣ ਪਾਣੀ ਪਾਣੀ ਕਿੱਥੋਂ ਆਇਆ ਜੀ, ਪਤਾ ਕੁਛ?
ਪਾਣੀ ਦੀ ਵੀਡੀਓ ਵੀ ਹੈਗੀ ਆਪਣੇ ਕੋਲ। ਪਾਣੀ ਆ ਤੇਲ ਤੇਲ ਪਵਾਇਆ ਸੀ, ਇਹ 'ਚੋਂ ਆਇਆ ਪੈਟਰੋਲ।
ਤੇ ਤੁਸੀਂ ਮਾਲਕਾਂ ਨਾਲ, ਪੰਪ ਮਾਲਕਾਂ ਨਾਲ ਗੱਲ ਕੀਤੀ ਜੀ?
ਹਾਂ, ਗੱਲ ਕੀਤੀ ਉਹਨਾਂ ਨਾਲ।
ਤੇ ਮਾਲਕ ਕੀ ਕਹਿੰਦੇ ਪੰਪ ਵਾਲੇ?
ਮਾਲਕ ਕੀ ਕਹਿੰਦੇ? ਮਾਲਕ ਕਹਿੰਦੇ ਬੰਦੇ ਆ ਲੈਣ ਦੇ, ਇਹ ਗੱਲ ਕਰ ਲਵਾਂਗੇ।
ਕੋ ਕਿਹੜੇ ਬੰਦੇ ਆ ਲੈਣ ਦੋ ਜੀ?
ਪਾਣੀ ਕੱਢਣ ਵਾਲੇ।
ਮਤਲਬ ਕਿ ਉਹ ਮੰਨਦੇ ਆ ਜੀ ਪਾਣੀ ਵਿੱਚ ਤੇਲ 'ਚ?
ਹਾਂ, ਉਹ ਮੰਨਦੇ ਆ, ਮੰਨਦੇ ਆ।
ਮੰਨਦੇ ਆ।
ਹਾਂ, ਮੰਨਦੇ ਆ।
ਤੇ ਕੀ ਮੰਗ ਆ ਹੁਣ ਤੁਹਾਡੀ ਪੰਪ ਦੇ ਮਾਲਕ ਤੋਂ?
ਮੇਰਾ ਜੋ ਖਰਚਾ ਹੋਇਆ ਮੈਨੂੰ ਮਿਲਿਆ ਜਾਵੇ।
ਤੁਸੀਂ ਮਕੈਨਿਕ ਤੋਂ ਪੁੱਛਿਆ ਇਹਦਾ ਕੀ ਖਰਚਾ ਆਊਗਾ ਗੱਡੀ ਸਹੀ ਕਰਨ ਦਾ?
ਹਾਂ, ਮੈਂ ਕਰਾ ਕੇ ਆਇਆ ਸਹੀ।
ਕਿੰਨਾ?
ਕਿੰਨਾ ਖਰਚਾ ਆਇਆ ਤੁਹਾਡਾ?
ਮੇਰਾ ਭਾਈ ਸੱਤ ਅੱਠ ਹਜ਼ਾਰ ਰੁਪਇਆ ਲੱਗ ਗਿਆ।
ਸੱਤ ਕੀ ਅੱਠ ਭਾਜੀ?
ਅੱਠ ਹਜ਼ਾਰ ਰੁਪਇਆ ਭਾਜੀ।
ਠੀਕ ਹੈ ਭਾਜੀ।
ਉਧਰ ਜਦੋਂ ਇਸ ਸੰਬੰਧੀ ਪੰਪ ਦੇ ਮਾਲਕ ਨਾਲ ਗੱਲਬਾਤ ਕੀਤੀ ਤਾਂ ਉਨ੍ਹਾਂ ਕਿਹਾ ਕਿ ਕੰਪਨੀ ਵਾਲੇ ਆ ਰਹੇ ਨੇ ਤੇ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਗਲਤੀ ਕਿਸ ਦੀ ਹੈ। ਫਿਲਹਾਲ ਪੰਪ ਦਾ ਵੀ ਕਾਫੀ ਨੁਕਸਾਨ ਹੋਇਆ ਹੈ।
ਇਹ ਸਰ, ਜਿਹੜਾ ਤੁਹਾਡੇ ਅੱਜ ਪੰਪ ਦੇ ਬਾਹਰ ਆਪਣੇ ਖੜੇ ਬੰਦੇ ਖੜੇ ਆ ਜੀ, ਉਹ ਕਹਿੰਦੇ ਤੇਲ ਦੇ ਵਿੱਚ ਪਾਣੀ ਪਿਆ ਵਾ ਜੀ, ਪ੍ਰੋਬਲਮ ਆਈ ਹੈ, ਇਹ ਕੀ ਕਾਰਨ ਹੈ?
ਇਹ ਸਾਨੂੰ ਇਹਦਾ ਬਾਰੇ ਕੋਈ ਆਈਡੀਆ ਨਹੀਂ ਜੀ, ਕੰਪਨੀ ਵਾਲੇ ਆਏ ਆ, ਹੁਣ ਪਤਾ ਲੱਗੂਗਾ ਕੀ ਪ੍ਰੋਬਲਮ ਹੈ।
ਨਹੀਂ, ਪਾਣੀ ਜਿਹੜੇ ਗੱਲ ਕਰਦੇ ਉਹ ਕਹਿ ਰਹੇ ਕਿ ਇਹਨੇ ਜੋ ਤੇਲ ਪਾਇਆ ਵਾ, ਤੇਲ ਦੇ ਵਿੱਚ ਪਾਣੀ ਸੀਗਾ ਜੀ, ਸਾਡੀ ਗੱਡੀਆਂ ਦੀ ਪ੍ਰੋਬਲਮ ਹੋ ਗਈ ਆ।
ਦੇਖੋ ਜੀ, ਸਾਨੂੰ ਇਹਦੇ ਬਾਰੇ ਆਈਡੀਆ ਨਹੀਂ, ਪ੍ਰੋਬਲਮ ਹੈਗੀ ਆ, ਸੇਲ ਬੰਦ ਆ।
ਹਾਂ।
ਹੁਣ ਕੰਪਨੀ ਵਾਲੇ ਆਏ ਹੈਗੇ ਆ, ਉਹ ਦੇਖ ਕੇ ਦੱਸੂਗੇ ਵੀ ਕਿੱਦਾਂ ਕੀ ਕਰਨਾ।
ਕੀ ਇਹ ਪਾਣੀ ਜਿਹੜਾ ਆਪਾਂ ਕਹਿ ਰਹੇ ਹਾਂ ਕਿ ਇਹ ਪਿੱਛੋਂ ਕੰਪਨੀ ਵੱਲੋਂ ਪਾਣੀ ਦੀ ਪ੍ਰੋ- ਤੇਲ 'ਚ ਪ੍ਰੋਬਲਮ ਆਈ ਹੈ ਕਿ ਜਾਂ ਆਪਣੇ ਦੇ ਪੰਪ ਤੇ ਪ੍ਰੋਬਲਮ ਕ੍ਰੀਏਟ ਹੋਈ ਹੈ?
ਇਹ ਸਾਨੂੰ ਸਮਝ ਨਹੀਂ ਆਇਆ ਹਾਲੇ ਤੱਕ ਜੀ, ਪਤਾ ਨਹੀਂ ਲੱਗਾ।
ਤੇ ਜਿਹੜੇ ਹੁਣ ਉਹ ਬਾਹਰ ਗੱਡੀ ਵਾਲੇ ਕਹਿ ਰਹੇ, ਭਾਈ ਸਾਹਿਬ ਕਹਿ ਰਹੇ ਕਿ ਹਾਂ ਵੀ ਜੋ ਸਾਡਾ ਖਰਚਾ ਹੋਇਆ ਵਾ ਗੱਡੀ ਦਾ, ਜੋ ਵੀ ਰਿਪੇਅਰ ਵਗੈਰਾ ਹੋਈ ਆ, ਸਾਨੂੰ ਖਰਚਾ ਦਿੱਤਾ ਜਾਵੇ, ਕਿ ਤੁਸੀਂ ਉਹ ਦੇਣ ਦੇ ਹੈਗੇ ਆ ਕੁਛ?
ਭਾਜੀ ਦੱਸੋ, ਆਪਾਂ ਇੰਨਾ ਨੁਕਸਾਨ ਸਾਡਾ ਤਾਂ ਪਹਿਲਾਂ ਹੀ ਸਾਰਾ ਮਿੱਟੀ ਹੋ ਗਿਆ ਜਿਹੜਾ ਤੇਲ ਵਿੱਚ ਪਿਆ ਆ।
ਹੂੰ ਹੂੰ
ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਭਾਈ ਬਈ ਜਾਇਜ਼ ਜਿਹੀ ਗੱਲ ਕਰ ਲਓ, ਉਹ ਹੁਣ ਆਪਣੀ ਜਿੱਦ 'ਤੇ ਅੜੇ, ਹੁਣ ਦੱਸੋ ਕੀ ਕਰੀਏ।
ਤੇ ਸਰ, ਜਦੋਂ ਤੇਲ ਤੁਹਾਡੇ ਕੋਲ ਆਉਂਦਾ ਕਿ ਤੁਸੀਂ ਉਦੋਂ ਤੇਲ ਚੈੱਕ ਨਹੀਂ ਕਰਦੇ?
ਸਾਰਾ ਕੁਛ ਚੈੱਕ ਕਰੀ, ਚੈੱਕ ਚੈੱਕ ਕਰੀ।
ਤੇ ਸਰ ਇਹ ਪ੍ਰੋਬਲਮ ਕਿੱਥੋਂ ਆਈ?
ਦੇਖੋ ਜੀ, ਪ੍ਰੋਬਲਮ ਤਾਂ ਹੁਣ ਆ ਗਈ ਆ, ਚੈੱਕ ਅਸੀਂ ਕਰਕੇ ਕੀਤਾ, ਪਰ ਫਿਰ ਵੀ ਪ੍ਰੋਬਲਮ ਆ ਗਈ।
ਹੂੰ।
ਹੁਣ ਦੇਖੋ, ਹੁਣ ਅੱਗੇ ਤੋਂ ਕੋਈ ਦੇਖਾਂਗੇ ਵੀ ਕੀ ਕਰਨਾ।
ਤੇ ਸਰ, ਜਿਹੜੀ ਇਹ ਮੰਨ ਲਓ ਗਲਤੀ ਜਿਹੜੀ ਹੋ ਗਈ, ਚਾਹੇ ਪਿੱਛੋਂ ਪੰਪ ਤੋਂ ਤੇਲ ਆਇਆ ਉੱਥੋਂ ਗਲਤੀ ਹੋ ਗਈ ਜਾਂ ਆਪਣੇ ਕੋਲ ਗਲਤੀ ਹੋਈ, ਗਲਤੀ ਤਾਂ ਹੋਈ ਆ ਜੀ।
ਹੂੰ ਹੂੰ ਹੂੰ
ਜਿਹੜੇ ਲੋਕਾਂ ਨੇ ਸਰ ਤੁਹਾਡੇ ਕੋਲ ਤੇਲ ਪਵਾ ਕੇ ਗਏ ਆ ਜੀ, ਪ੍ਰੋਬਲਮ ਗੱਡੀਆਂ ਨੂੰ ਆ ਰਹੀ ਆ ਉਹਦਾ।
ਹੁਣ ਪਹਿਲਾਂ ਜੋ ਪ੍ਰੋਬਲਮ ਜਿਹੜੀ ਹੱਲ ਕਰਾਂਗੇ ਨਾ ਜੀ, ਹੁਣ ਪ੍ਰੋਬਲਮ ਹੱਲ ਕਰਕੇ ਫਿਰ ਜੋ ਦੇਖਦੇ ਹੈਗੇ ਵੀ ਕੀ ਹੋ ਸਕਦਾ।
ਹਾਂਜੀ।
ਸਰ, ਇਹ ਪੰਪ ਦਾ ਨਾਮ ਕੀ ਆ?
ਪੰਪ ਦਾ ਨਾਮ ਇੰਡੀਅਨ ਆਇਲ ਦਾ ਪੰਪ ਹੈ ਜੀ।
ਨਹੀਂ ਨਹੀਂ, ਫਰਮ ਫਰਮ ਕਿਸ ਨਾਮ 'ਤੇ ਹੈ ਜੀ?
ਨਹੀਂ, ਇੰਡੀਅਨ ਆਇਲ ਦਾ ਹੈਗਾ, ਫਰਮ ਦਾ ਕੀ ਕਿਸ ਨਾਂ 'ਤੇ ਹੈ?
ਇੰਡੀਅਨ ਆਇਲ ਦਾ ਪੰਪ ਹੈ ਜੀ।